ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਅੱਜ ਦੋਸਤੋ ਸ੍ਰੀ ਮੁਕਤਸਰ ਸਾਹਿਬ ਵਿਖੇ ਲੋਹੜੀ ਦਾ ਦਿਨ ਆ। ਕੱਲ੍ਹ ਨੂੰ ਮਾਘੀ ਆ ਤੇ ਮੰਡੀ ਦੇ ਵਿੱਚ ਘੋੜਿਆਂ ਵਾਲੀ ਦੇ ਵਿੱਚ ਫਿਰਦੇ ਆ। ਅਰਜਨ ਰੌਲੀ ਆਣਾ ਮਸ਼ਹੂਰ ਘੋੜਾ ਜਿਹੜਾ, ਉਹ ਟੈਂਟ ਦੇ ਸਾਹਮਣੇ ਦੀ ਲੰਘ ਰਹੇ ਆ ਤੇ ਮੰਡੀ ਦੇ ਵਿੱਚ ਆ ਅਰਜਨ ਦੀ ਫੋਟੋ ਰੌਲੀ ਘੋੜੇ ਦੀ। ਅਰਜਨ ਇਹਨਾਂ ਚੋਂ ਕਿਹੜਾ ਬਈ? ਬੱਚੇ ਉਹਦੇ? ਅੱਛਾ, ਲਓ ਵੀ ਅਰਜਨ ਦੇ ਬੱਚੇ ਆ ਬਾਈ ਕਹਿੰਦੇ। ਬਹੁਤ ਵਧੀਆ ਟੈਂਟ ਟੁੰਟ ਲੱਗਿਆ, ਵਿਆਹ ਵਾਲਾ ਮਾਹੌਲ ਬਣਿਆ ਪਿਆ। ਇੱਕ ਇਹਨਾਂ ਕੋਲੇ ਮਾਰਵਾੜੀ ਵੀ ਆ।
ਉਹ ਕਿਹੜੇ ਰੱਖਿਆ
ਲਾ ਵੀ ਘੋੜਾ ਮੰਡੀ ਮੁਕਤਸਰ ਮਾਘੀ ਦਾ ਮੇਲਾ ਕੱਲ੍ਹ ਨੂੰ ਆ, ਅੱਜ ਲੋਹੜੀ ਦਾ ਦਿਨ ਆ ਤੇ ਤੁਹਾਨੂੰ ਦਿਖਾਉਣੇ ਆ ਵੀ ਬਹੁਤ ਜ਼ਿਆਦਾ ਰਸ਼ ਹੁੰਦਾ। ਸਭ ਤੋਂ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਘੋੜੀਆਂ ਦਾ ਸ੍ਰੀ ਮੁਕਤਸਰ ਸਾਹਿਬ ਵਿਖੇ ਲੱਗਦਾ। ਦੂਰੋਂ ਦੂਰੋਂ ਜਿਹੜੇ ਵਪਾਰੀ ਆ, ਖਰੀਦਦਾਰ ਆ ਤੇ ਜਿਹੜੇ ਵੇਚਣ ਵਾਲੇ ਆ ਘੋੜੀਆਂ, ਘੋੜੇ ਲੈ ਕੇ ਆਏ ਆ। ਆਹ ਦੇਖ ਸਕਦੇ ਹੋ ਤੁਸੀਂ ਆਪਦੀਆਂ ਆਪਦੀਆਂ ਤਾਤੀਆਂ ਤੇ ਖੁਰਲੀਆਂ ਦੇ ਉੱਤੇ ਘੋੜੇ ਘੋੜੀਆਂ ਬੰਨੀਆਂ। ਬਹੁਤ ਹੀ ਚੰਗਾ ਮਾਹੌਲ ਬਣ ਜਾਂਦਾ ਦੋਸਤੋ ਇੱਥੇ, ਪਿੰਡਾਂ ਦਾ ਪਿੰਡ ਆ ਕੇ ਵਸ ਜਾਂਦੇ ਆ। ਹਫਤਾ ਇੱਕ ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ। ਸਮਝ ਕਰ ਲਓ ਅੱਜ ਲੋਹੜੀ ਦਾ ਦਿਨ ਆ ਤੇ ਜਾਨਵਰ ਦੋ ਤਿੰਨ ਦਿਨ ਪਹਿਲਾਂ ਇੱਥੇ ਆ ਚੁੱਕੇ ਆ। ਕੁਝ ਕੁ ਹਜੇ ਕੱਲ੍ਹ ਨੂੰ ਆਉਣਗੇ, ਕੁਛ ਅੱਜ ਆਈ ਜਾਂਦੇ ਆ ਤੇ ਮਾਹੌਲ ਬਹੁਤ ਵਧੀਆ ਬਣ ਜਾਂਦਾ। ਤੁਹਾਨੂੰ ਦਿਖਾ ਦਿੰਦੇ ਆ, ਮੰਡੀ ਭਰੀ ਵੀ ਆ, ਕੱਲ੍ਹ ਨੂੰ ਹੋਰ ਵੀ ਜ਼ਿਆਦਾ ਰਸ਼ ਹੋਊਗਾ। ਤੇ ਇੱਥੇ ਆਪਦੀਆਂ ਆਪਦੀਆਂ ਸਟੋਰੀਆਂ ਲੈ ਕੇ ਆਉਂਦੇ, ਜਿਹੜੇ ਸਟੋਰੀਆਂ ਦੂਰੋਂ ਆਉਂਦੇ, ਜਿਹੜੇ ਸਟੋਰੀਆਂ ਨਹੀਂ ਲੈ ਕੇ ਆਉਂਦੇ ਉਹ ਇੱਥੇ ਮੇਲੇ 'ਤੇ ਵੀ ਮਿਲ ਜਾਂਦੀਆਂ ਸਟੋਰੀਆਂ ਕਿਰਾਏ 'ਤੇ। ਤੇ ਜਿਹੜੀ ਬਿਜਲੀ ਆ, ਬਿਜਲੀ ਦਾ ਫਿਰ ਇੱਥੇ ਜਨਰੇਟਰ ਵੱਡੇ ਰੱਖ ਕੇ ਪ੍ਰਬੰਧ ਕੀਤਾ ਜਾਂਦਾ। ਰਾਤ ਨੂੰ ਰਾਤ ਨੂੰ ਤਿੰਨ ਸੌ ਰੁਪਈਆ ਪਹਿਲਾਂ ਤਾਂ ਲੈਂਦੇ ਹੁੰਦੇ ਸੀ ਬਲਬ ਦਾ, ਤੇ ਪਰ ਹੁਣ ਜ਼ਿਆਦਾ ਲੈਂਦੇ ਆ ਕਿਉਂਕਿ ਮਹਿੰਗਾਈ ਦਾ ਜ਼ਮਾਨਾ। ਤੇ
ਅਰਜਨ ਰੌਲੀ ਵਾਲੇ ਦਾ ਵੀ ਆ ਗਿਆ।
ਹਾਂ, ਆ ਇੱਧਰ ਆ ਗਿਆ ਅਰਜਨ ਰੌਲੀ ਵਾਲਿਆਂ ਦਾ ਟੈਂਟ ਆ ਆ ਗਿਆ। ਇੱਧਰ ਨੂੰ ਰੱਖੀ ਸੁੱਤੇ ਥਾਂ। ਲਓ ਜੀ, ਉਹ ਦੇਖ ਸਕਦੇ ਆ ਕਿਹੜੀ ਸਟੱਡ ਫਾਰਮ ਫੱਤਨ ਵਾਲਾ ਸੂਰਜ ਘੋੜਾ ਹੈ। ਸੂਰਜ ਦੇਖੋ ਟੈਂਟ ਦੋਸਤੋ, ਵਿਆਹ ਸ਼ਾਦੀਆਂ 'ਚ ਵੀ ਇਹੋ ਜਿਹੇ ਨਹੀਂ ਲੱਗਦੇ ਗੇ ਤਕਰੀਬਨ, ਉਹਨਾਂ ਨਾਲੋਂ ਵੀ ਚੰਗੇ ਟੈਂਟ ਲਾਏ ਹੋਏ ਆ। ਜਾਨਵਰ ਬਹੁਤ ਤਰ੍ਹਾਂ ਦੇ ਆਉਂਦੇ ਆ, ਰੱਖਣ ਵਾਲੇ ਜਾਨਵਰ ਜਿਵੇਂ ਕੁੱਤੇ ਹੋ ਗਏ, ਮੁਰਗੇ, ਹੋਰ ਜਿਹੜੇ ਛੋਟੇ ਪੰਛੀ ਆ, ਕਬੂਤਰ ਵਗੈਰਾ, ਤੋਤੇ, ਕਈ ਤਰ੍ਹਾਂ ਦੇ ਜਾਨਵਰ ਇੱਥੇ ਮਿਲਦੇ ਆ। ਕੱਢਦੇ ਸਿੱਧੀ
ਆਪਣੇ ਬੰਦੇ ਦੀ ਆ। ਉਹ ਕਸਾਈ ਖੜਾ ਇੱਧਰ, ਕਸਾਈ ਖੜਾ ਸਿਰ।
ਦੇਖੋ ਕਿੰਨੀ ਹੈ। ਹਾਂ, ਫਸਣੀ ਆ ਉਹ ਤਾਂ ਬਾਈ, ਉਹ ਆ ਇਧਰਲੇ ਪਾਸੇ। ਉਹ ਬੱਲੇ ਬੱਲੇ, ਦੇਖੋ ਟੈਂਟ ਲੱਗੇ ਦੋਸਤੋ। ਪੰਜਾਬ ਦੇ ਵਿੱਚ ਸਭ ਤੋਂ ਮਸ਼ਹੂਰ ਮੰਡੀ ਇਹ ਆਹ ਅਰਜਨ ਰੌਲੀ ਵਾਲਿਆਂ ਦਾ ਤੰਬੂ ਆ, ਹਨਾ।
ਹਾਂ, ਇਹ ਉਹੀ ਆ।
ਲਓ ਵੀ ਆਹ ਅਰਜਨ ਰੌਲੀ ਵਾਲਿਆਂ ਦੇ ਘੋੜੇ ਆ, ਆਹ ਖੜੇ ਸਰਪੰਚ। ਖਾਣ ਪੀਣ ਦਾ ਫੁੱਲ ਪ੍ਰਬੰਧ ਹੁੰਦਾ ਇੱਥੇ, ਦੋ ਤਿੰਨ ਦਿਨ ਦਾ ਲੰਗਰ ਹੀ ਚੱਲਦਾ। ਲਓ ਵੀ ਮਿੱਤਰੋ, ਪਠਾਨ ਸੱਤਰ ਇੰਚ ਕੱਦ ਘੋੜੇ ਦਾ, ਯੋਧਾ ਮੰਗਲ ਛਿਆਹਠ ਇੰਚ। ਖਾਣ ਪੀਣ ਵਾਲੇ ਇੱਧਰ ਖੜੇ, ਆਂਡਿਆਂ ਵਾਲੇ ਵੀਰ, ਨੁਕਰੀਆਂ ਘੋੜੀਆਂ, ਚੰਬੀਆਂ।
ਇੱਧਰ ਫਲੈਕਸੀ ਲੈ ਜੀ ਦਾ ਜ਼ਰੂਰੀ।
ਦੇਖੋ ਇੱਧਰ ਜਾਨਵਰ ਪੰਛੀ ਬਾਈ ਵੇਚਣ ਆਏ ਆ, ਬਤਕਾਂ ਵੀ ਆ।
ਆਹ ਦੇਖੋ, ਰੱਸੇ ਦੇ ਉੱਤੇ ਲੜਕੀ ਨੱਚੀ ਜਾਂਦੀ ਹੈ।
ਤੇਰੀ ਕਦ ਤੂੰ ਆਮ ਤੋਂ ਖਾਸ ਬਣਾ।
Doctor stud farm. ਲਓ ਵੀ, ਭੇਡਾਂ ਦੀ ਨਸਲ ਦੇਖ ਸਕਦੇ ਹੋ ਤੁਸੀਂ, ਇਹ ਬੌਣੀਆਂ ਭੇਡਾਂ ਬਾਈ ਦੀਆਂ। ਨੀਲੀ ਰਾਵੀ ਝੋਟਾ ਵੀ ਇਹਨਾਂ ਕੋਲੇ ਤੇ ਬੀਟਲ ਬੱਕਰੇ ਵੀ ਆ। ਦੇਖੋ ਪੰਛੀ,
पानी मंगवा दाएं मेरे भाई, चार बूंद दवाई, चार बूंद खाने का तेल मिलाकर ये कान की हर शिकायतों को ठीक करता है।
ਦੇਖੋ ਟੈਂਟ ਲੱਗਿਆ ਦੋਸਤੋ ਘੋੜਿਆਂ ਵਾਲਿਆਂ ਦਾ, ਸ਼ੌਂਕ ਨਾਲ ਟੈਂਟ ਲੱਗੇ। ਆ ਬਾਈ ਲਾਈ ਜਾਂਦੇ ਆ ਘੋੜੀ, ਲੈ ਕੇ ਆਏ ਹੁਣੇ ਹੀ। ਗੱਡੀਆਂ ਦੀ ਲਾਈਨ ਇੱਕ ਪਾਸਿਓਂ ਤੁਰੀਆਂ ਆਉਂਦੀਆਂ, ਦੂਜੇ ਪਾਸੇ ਤੁਰੀਆਂ ਜਾਂਦੀਆਂ। ਹੂੰ ਮੁਰਗਾ ਸੀਲ।
ਆਣਾ ਸ਼ੇਰ ਬੱਗਾ ਬੱਤ।
ਹਾਂਜੀ ਹਾਂਜੀ। ਲਓ ਜੀ, ਇਹ ਜਾਨਵਰ ਆ ਪਿੰਜਰਿਆਂ ਦੇ ਵਿੱਚ, ਕੁੱਤੇ, ਚਿੜੀਆਂ।
ਨਹੀਂ ਲਾਉਂਦੇ ਆ ਬਾਈ, ਪੰਜ ਹਜ਼ਾਰ ਵੀ ਲਾਉਂਦੇ, ਪੰਤਾਲੀ ਸੌ। ਮੈਂ ਕਿਹਾ ਇੰਨੇ ਦਾ ਹੀ ਵਿਕਣਾ।
ਇਹ ਬਾਹਰਲਾ ਪਾਸਾ ਜਿਹੜੇ ਪਾਸੇ ਗਡਾਉਣ ਆ, ਇਸ ਪਾਸੇ ਦੀ ਇਹ ਤਸਵੀਰ ਆ। ਵੇਖ ਘੋੜੀ ਨੱਚਦੀ ਜਾਂਦੀ ਹੈ ਅੱਗੇ। ਐ ਕਿਆ ਬਾਤ ਹੈ, ਨਖਰਾ ਵੇਖ ਕਿੰਨਾ ਘੋੜੀ, ਕਿਉਂ ਐ ਐ। ਇਹ ਨਿਹੰਗ ਸਿੰਘ ਵੀ ਬੈਠੇ ਆ, ਵੇਖੋ ਇੱਧਰ।
ਪੂਰੇ।
ਹੋਰ ਬਾਈ ਕੀ ਹਾਲ ਚਾਲ ਆ? ਲਓ ਵੀ ਆ ਗੱਦੀ ਆ ਉਤਲੇ ਪਾਸੇ, ਆ ਥੱਲੇ ਹੋਰ ਹੀ ਨਸਲਾਂ ਦੇ ਆ ਖੜੇ ਜੇ ਕੰਨਾਂ ਵਾਲੇ, ਕਬੂਤਰ, ਕੁੱਤੇ। ਉਹ ਕੁੜੀ ਰੱਸੇ ਤੇ ਨੱਚੀ ਜਾਂਦੀ। ਮੁਕਤਸਰ ਦਾ ਮੇਲਾ ਮਾਘੀ ਦਾ, ਭੁੱਲਰ ਸਟੱਡ ਫਾਰਮ, ਨਾਮ ਰਾਣਾ, ਚੌਂਹਠ ਇੰਚ ਘੋੜੇ ਦਾ ਕੱਦ। ਰੇਂਜ ਹੈ ਨਹੀਂ,
ਵੇਖਿਆ ਇੱਥੇ ਰੋਕ ਕੇ।
ਦੇਖ ਲਓ।
ਨਹੀਂ ਤਾਂ ਫਿਰ ਕਿਹੜਾ ਬਾਹਰ ਕੱਢ ਯਾਰ, ਮੁੜ ਕੇ ਫਿਰ ਬਾਹਲਾ ਯਾਰ ਪੈ ਜਾਣਾ।
ਨਹੀਂ ਇੱਥੇ ਤਾਂ ਖੁੱਲ੍ਹਾ ਹੀ ਹੈ ਕੰਮ। ਲਓ ਜੀ ਦੇਖ ਲਓ ਦੋਸਤੋ, ਟੈਂਟ ਘੋੜਿਆਂ ਵਾਲਿਆਂ ਦੇ ਲਾਏ, ਮਗਰ ਸਟੋਰੀਆਂ। ਮੈਂ ਵੀ ਆ ਕੁੱਤਿਆਂ ਵਾਲੇ ਬਾਈ ਇੱਧਰ ਆਏ ਬੈਠੇ
ਬੰਨਿਆ ਹੋਇਆ ਸੀ।
ਹੈਂ।
ਕਿਹੜਾ?